Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਅਮਰੀਕਾ ਵਿੱਚ ਰਾਸ਼ਟਰਪਤੀ ਦੀਆਂ ਚੋਣਾਂ ਇਸ ਵਾਰ ਬੜਾ ਦਿਲਚਸਪ ਮੋੜ ਲੈ ਗਈਆਂ। ਪਹਿਲੇ ਪੜਾਅ ਵਿੱਚ ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਬਾਈਡਨ ਤੇ ਟਰੰਪ ਦੇ ਵਿਚਾਲੇ ਹੀ ਮੁਕਾਬਲਾ ਹੋਏਗਾ, ਪਰ ਹੌਲੀ-ਹੌਲੀ ਜਿਉਂ-ਜਿਉਂ ਚੋਣ ਪ੍ਰਕਿਰਿਆ ਅੱਗੇ ਵਧੀ ਤਾਂ ਪਹਿਲੀ ਜਿਹੜੀ ਬਹਿਸ ਹੋਈ, ਉਸ ਬਹਿਸ ਦੇ ਵਿੱਚ ਹੀ ਬਾਈਡਨ ਜਿਹੜੇ ਆਪਣੇ ਵਿਰੋਧੀ ਟਰੰਪ ਤੋਂ ਪਛੜ ਗਏ ਔਰ ਉਸ ਨਾਲ ਡੈਮੋਕ੍ਰੈਟਿਕ ਪਾਰਟੀ ਦੇ ਅੰਦਰ ਬੜੀ ਹਿਲਜੁਲ ਪੈਦਾ ਹੋ ਗਈ ਔਰ ਜਿਹੜੇ ਡੋਨਰ ਸੀ ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਕਿ ਜੇ ਬਾਈਡਨ ਹੋਣੇ ਉਮੀਦਵਾਰ ਹੋਣਗੇ ਡੈਮੋਕ੍ਰੈਟਿਕ ਪਾਰਟੀ ਦੇ ਤਾਂ ਸਾਡਾ ਜਿਹੜਾ ਪੈਸਾ ਹੈ ਉਸ ਨੂੰ ਚੋਣਾਂ ਤੇ ਨਾ ਖਰਚਿਆ ਜਾਵੇ। ਔਰ ਇਸ ਗੱਲ ਦਾ ਦਬਾਅ ਇੰਨਾ ਵੱਧਦਾ ਚਲਾ ਗਿਆ ਕਿ ਜਿਹੜੇ ਸਾਬਕਾ ਰਾਸ਼ਟਰਪਤੀ ਸੀ ਬਰਾਕ ਓਬਾਮਾ ਤੇ ਹੋਰ ਜਿਹੜੇ ਡੈਮੋਕ੍ਰੈਟਿਕ ਪਾਰਟੀ ਦੇ ਬੜੇ ਪ੍ਰਭਾਵਸ਼ਾਲੀ ਲੋਕ ਸੀ, ਉਹਨਾਂ ਨੇ ਜਦੋਂ ਇਹ ਮੁਹਿੰਮ ਚਲਾਈ ਤਾਂ ਡੈਮੋਕ੍ਰੈਟਿਕ ਪਾਰਟੀ ਨੂੰ ਆਪਣਾ ਉਮੀਦਵਾਰ ਬਦਲਣਾ ਪਿਆ ਤੇ ਜਿਹੜੇ ਇਸ ਵੇਲੇ ਵਾਈਸ ਪ੍ਰੈਜ਼ੀਡੈਂਟ ਨੇ ਅਮਰੀਕਾ ਦੇ ਕਮਲਾ ਹੈਰਿਸ ਤੇ ਭਾਰਤੀ ਮੂਲ ਦੇ ਨੇ, ਉਹਨਾਂ ਨੂੰ ਆਪਣਾ ਉਮੀਦਵਾਰ ਬਣਾ ਕੇ ਅੱਗੇ ਲਿਆਉਣਾ ਪਿਆ। ਇਸ ਤਰ੍ਹਾਂ ਹੀ ਦੂਸਰੇ ਪਾਸੇ ਰਿਪਬਲਿਕਨ ਪਾਰਟੀ ਦੇ ਅੰਦਰ ਵੀ ਟਰੰਪ ਨੂੰ ਕੋਈ ਹੋਰ ਉਮੀਦਵਾਰ ਇਸ ਤਰ੍ਹਾਂ ਦੀ ਟੱਕਰ ਨਹੀਂ ਦੇ ਸਕਿਆ ਤੇ ਉਹਨਾਂ ਨੇ ਵੀ ਟਰੰਪ ਨੂੰ ਹੀ ਆਪਣਾ ਉਮੀਦਵਾਰ ਐਲਾਨਿਆ। ਹੁਣ ਅਮਰੀਕਨ ਚੋਣ ਪ੍ਰਕਿਰਿਆ ਦੇ ਮੁਤਾਬਕ ਦੋਨਾਂ ਪਾਰਟੀਆਂ ਨੇ ਬਕਾਇਦਾ ਆਪਣੀਆਂ ਕਨਵੈਨਸ਼ਨਸ ਕਰਕੇ ਅਫੀਸ਼ੀਅਲ ਤੌਰ ਤੇ ਆਪੋ ਆਪਣੇ ਉਮੀਦਵਾਰ ਐਲਾਨ ਦਿੱਤੇ ਆ ਤੇ ਉਸ ਤੋਂ ਬਾਅਦ ਹੁਣ ਜਿਹੜੀਆਂ ਅਗਲੀਆਂ ਡਿਬੇਟ ਹੋਣਗੀਆਂ ਉਹ ਕਿਸ ਤਰ੍ਹਾਂ ਦੀਆਂ ਹੋਣਗੀਆਂ ਔਰ ਜਿਹੜੇ ਹੁਣ ਤੱਕ ਸਰਵੇ ਆਏ ਆ ਉਹਨਾਂ ਦੇ ਵਿੱਚ ਤਾਂ ਇਹੀ ਦਿਖਾਇਆ ਗਿਆ ਕਿ ਕਮਲਾ ਹੈਰਿਸ ਜਿਹੜੀ ਹੈ ਉਹ ਟਰੰਪ ਤੋਂ ਲਗਭਗ 4 ਪੁਆਇੰਟ ਅੱਗੇ ਚੱਲ ਰਹੀ ਹੈ ਜਿੰਨੇ ਵੀ ਸਰਵੇ ਆ ਰਹੇ ਆ। ਸੋ ਇਹ ਸਾਰੀ ਸਥਿਤੀ ਜਿਹੜੀ ਕਿਸ ਤਰ੍ਹਾਂ ਦਾ ਮੋੜ ਲੈ ਰਹੀ ਹੈ ਅਮਰੀਕਨ ਸਮਾਜ ਦੇ ਵਿੱਚ, ਇਸ ਦੇ ਬਾਰੇ ਕਿਸ ਤਰ੍ਹਾਂ ਦੀ ਹਲਚਲ ਹੈ, ਉੱਥੋਂ ਦੇ ਜਿਹੜੇ ਲੋਕ ਹੈ ਖਾਸ ਕਰਕੇ ਜਿਹੜੇ ਡੈਮੋਕ੍ਰੈਟਿਕ, ਪ੍ਰੋਗਰੈਸਿਵ ਤੇ ਲਿਬਰਲ ਲੋਕ ਉਹ ਕਿਸ ਤਰ੍ਹਾਂ ਸੋਚ ਰਹੇ ਹੈ ਤੇ ਜਿਹੜੇ ਰਿਪਬਲਿਕਨ ਦੇ ਸਮਰਥਕ ਹੈ, ਹਮਾਇਤੀ ਹੈ, ਟਰੰਪ ਦੇ ਜਿਹੜੇ ਫੈਨ ਨੇ ਉਹ ਕਿਸ ਤਰ੍ਹਾਂ ਸੋਚ ਰਹੇ ਹੈ, ਇਸ ਦੇ ਉੱਤੇ ਅਸੀਂ ਅੱਜ ਗੱਲਬਾਤ ਕਰਾਂਗੇ। ਇਸ ਗੱਲਬਾਤ ਦੇ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਉੱਘੇ ਲਾਇਰ ਹਰਮਿੰਦਰ ਢਿੱਲੋਂ ਜੀ, ਜਿਹੜੇ ਕਿ ਪਿਛਲੇ ਲਗਭਗ 3-4 ਦਹਾਕਿਆਂ ਤੋਂ ਕੈਨੇਡਾ ਦੇ ਵਿੱਚ ਵਸੇ ਹੋਏ ਆ ਤੇ ਉੱਥੇ ਹੀ ਉਹ ਆਪਣੀ ਲਾਅ ਦੀ ਪ੍ਰੈਕਟਿਸ ਵੀ ਕਰਦੇ ਆ ਤੇ ਖਾਸ ਕਰਕੇ ਉਹ ਇੱਕ ਸੋਸ਼ਲ ਐਕਟਿਵਿਸਟ ਵਜੋਂ ਬਹੁਤ ਹੀ ਸਰਗਰਮ ਹੈ ਵੱਖ-ਵੱਖ ਖੇਤਰਾਂ 'ਚ, ਚਾਹੇ ਉਹ ਵਾਤਾਵਰਨ ਦਾ ਖੇਤਰ ਹੋਵੇ, ਚਾਹੇ ਉਹ ਰਾਜਸੀ ਖੇਤਰ ਹੋਵੇ, ਚਾਹੇ ਡੈਮੋਕ੍ਰੇਸੀ ਨੂੰ ਜਿਹੜੀਆਂ ਆ ਰਹੀਆਂ ਦਿੱਕਤਾਂ ਜਾਂ ਡੈਮੋਕ੍ਰੇਸੀ ਜਿਹੜੇ ਆ ਰਹੇ ਵਿਗਾੜ ਹੈ, ਉਸ ਦੇ ਉੱਤੇ ਤੁਸੀਂ ਅਕਸਰ ਹੀ ਉਹਨਾਂ ਨੂੰ ਐਕਸ ਦੇ ਉੱਤੇ ਉਹਨਾਂ ਦੇ ਜਿਹੜੇ ਟਵੀਟ ਹੈ ਉਹਨਾਂ ਨੂੰ ਪੜ੍ਹ ਸਕਦੇ ਹੋ। ਸੋ ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਅਮਰੀਕਾ ਦੇ ਜਿਹੜੇ ਖਾਸ ਕਰਕੇ ਕਿਉਂਕਿ ਨਾਰਥ ਅਮਰੀਕਾ ਜੁੜਿਆ ਹੋਇਆ ਹੈ, ਉਹਦੇ ਵਿੱਚ ਜਿਹੜੀਆਂ ਤਬਦੀਲੀਆਂ ਵਾਪਰਦੀਆਂ ਉਹ ਇੱਕ ਦੂਸਰੇ ਨੂੰ ਪ੍ਰਭਾਵਿਤ ਵੀ ਕਰਦੀਆਂ ਦੇਸ਼ਾਂ ਨੂੰ, ਤੇ ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹਨਾਂ ਦੀ ਇਸ ਸਾਰੇ ਬਾਰੇ ਕੀ ਰਾਏ ਹੈ ਤੇ ਉੱਥੇ ਅਮਰੀਕਨ ਲੋਕ ਕਿਸ ਤਰ੍ਹਾਂ ਸੋਚ ਰਹੇ ਹੈ ਤੇ ਉਹ ਇਸ ਸਾਰੇ ਤੋਂ ਕੀ ਸੰਕੇਤ ਲੈਂਦੇ ਆ, ਕੀ ਅਰਥ ਲੈਂਦੇ ਆ ਜੋ ਕੁਝ ਅਮਰੀਕਨ ਸਮਾਜ 'ਚ ਇਸ ਵੇਲੇ ਚੋਣਾਂ ਦੇ ਮੌਕੇ ਵਾਪਰਿਆ। ਢਿੱਲੋਂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਜੰਡੂ ਸਾਹਿਬ, ਧੰਨਵਾਦ।
ਢਿੱਲੋਂ ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ ਜਿਹੜਾ ਅਮਰੀਕਾ 'ਚ ਇਸ ਵੇਲੇ ਜਿਸ ਢੰਗ ਦੀ ਚੋਣ ਅੱਗੇ ਵੱਧ ਰਹੀ ਹੈ ਕਿ ਡੈਮੋਕ੍ਰੈਟਿਕ ਪਾਰਟੀ ਨੂੰ ਆਪਣਾ ਉਮੀਦਵਾਰ ਬਦਲਣਾ ਪਿਆ ਔਰ ਦੂਸਰੇ ਪਾਸੇ ਟਰੰਪ, ਜਿਸ ਦੇ ਬਾਰੇ ਬਹੁਤ ਕੁਝ ਇਸ ਤਰ੍ਹਾਂ ਦਾ ਵੀ ਆਇਆ ਕਿ ਉਹ ਸੰਵਿਧਾਨ ਤੋਂ ਪਾਸੇ ਜਾਣਾ ਚਾਹੁੰਦੇ ਆ, ਔਰ ਜਿਸ ਢੰਗ ਨਾਲ ਇਹ ਵੀ ਗੱਲਾਂ ਆਈਆਂ ਕਿ ਉਹ ਜੇ ਇਸ ਵਾਰ ਚੋਣ ਜਿੱਤ ਗਏ ਤਾਂ ਹੋ ਸਕਦਾ ਕਿ ਉਸ ਤੋਂ ਬਾਅਦ ਚੋਣ ਹੀ ਨਾ ਉੱਥੇ ਹੋਵੇ, ਔਰ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਚਰਚੇ ਜਿਹੜੇ ਰਹੇ, ਪਰ ਹੁਣ ਕਮਲਾ ਹੈਰਿਸ ਦੇ ਆਉਣ ਤੋਂ ਬਾਅਦ ਲੱਗਦਾ ਹੈ ਕਿ ਸਾਰੀ ਸਥਿਤੀ ਬਦਲੀ ਹੋਈ ਹੈ। ਜੀ।
ਬਿਲਕੁਲ ਜੀ, ਬਿਲਕੁਲ, ਤੁਸੀਂ ਬਿਲਕੁਲ ਠੀਕ ਦੱਸਿਆ। ਖਾਸ ਕਰਕੇ ਜਿਹੜੇ ਲੋਕ ਅਮਰੀਕਾ 'ਚ ਨਹੀਂ ਰਹਿੰਦੇ, ਇੱਕ ਮੈਂ ਥੋੜ੍ਹੀ ਜਿਹੀ ਗੱਲ ਦੱਸਣੀ ਚਾਹੁੰਦਾ ਵੀ ਇੱਕ ਤਾਂ ਜਿਹੜਾ ਇਹ ਰਾਸ਼ਟਰਪਤੀ ਦੀ ਚੋਣ ਹੈ, ਇਹ ਹਿਟਲਰ ਦੀ ਜਰਮਨੀ 'ਚ ਕਬਜ਼ੇ ਤੋਂ ਬਾਅਦ ਸ਼ਾਇਦ ਸਭ ਤੋਂ ਵੱਧ ਮਹੱਤਵਪੂਰਨ ਚੋਣ ਹੈ ਪੂਰੀ ਦੁਨੀਆ ਦੇ ਪੋਲੀਟੀਕਲ ਇਤਿਹਾਸ ਦੇ ਵਿੱਚ, ਨੰਬਰ 1। ਨੰਬਰ 2, ਜਿਹੜਾ ਅਮਰੀਕੀ ਜਿਹੜਾ ਚੋਣ ਦਾ ਸਿਸਟਮ ਹੈ, ਉਹ ਬੜਾ ਇੱਕ ਬਹੁਤ ਹੀ ਪੁਰਾਣਾ ਸਿਸਟਮ ਹੈ। ਉਹਦੇ ਇਤਿਹਾਸਕ ਕਾਰਨ ਕੀ ਨੇ, ਉਹ ਆਪਾਂ ਕਦੇ ਫਿਰ ਗੱਲ ਕਰਾਂਗੇ। ਉਹਦੇ ਵਿੱਚ ਜਿਹੜੀਆਂ ਵੋਟਾਂ ਨੇ, ਉਹ ਵੋਟਾਂ ਸਿੱਧੀਆਂ ਰਾਸ਼ਟਰਪਤੀ ਨੂੰ ਨਹੀਂ ਪਾਉਂਦੇ, ਉਹ ਹੈ ਨਾ ਉਹਨਾਂ ਦੇ ਇੱਕ ਇਲੈਕਟੋਰਲ ਕਾਲਜ ਕਹਿੰਦੇ ਆ। ਅਦਰਵਾਈਜ਼ ਤਾਂ ਈਵਨ ਬਾਈਡਨ ਵੇਲੇ ਵੀ, ਈਵਨ ਹਿਲਰੀ ਕਲਿੰਟਨ ਵੇਲੇ ਵੀ ਡੈਮੋਕ੍ਰੈਟਸ ਨੂੰ ਆਲਮੋਸਟ 8 ਮਿਲੀਅਨ ਵੋਟਾਂ ਜ਼ਿਆਦਾ ਪੈਂਦੀਆਂ ਨੇ, ਪਰ ਉਹ ਫਿਰ ਵੀ ਚੋਣ ਹਾਰ ਜਾਂਦੇ ਆ ਵੋਟਾਂ ਵੱਧ ਤੋਂ ਵੱਧ। ਉਹ ਇੱਕ ਬੜਾ ਡਿਸਟੋਰਟਡ ਉਹਦਾ ਵਿਊ ਹੈ। ਸੋ ਤੁਹਾਡੀ ਗੱਲ ਬਿਲਕੁਲ ਠੀਕ ਹੈ, ਮਤਲਬ ਜਦੋਂ ਬਾਈਡਨ ਨੇ ਪਿਛਲੀ ਚੋਣ ਜਿੱਤੀ, ਉਹ ਤੋਂ ਬਾਅਦ ਲੋਕਾਂ ਨੂੰ ਆਸ ਸੀ ਤੇ ਬਈ ਉਹ ਜਿੱਤ ਜਾਣਗੇ। ਜਦੋਂ ਬਾਈਡਨ ਦੀ ਸਿਹਤ ਖਰਾਬ ਸ਼ੁਰੂ ਹੋਣੀ ਤੇ ਡਿਬੇਟ ਹੋਈ, ਉਹ ਤੋਂ ਬਾਅਦ ਬੜੀ ਚਿੰਤਾ ਸੀ। ਇਕੱਲੇ ਅਮਰੀਕਾ ਦੀ ਡੈਮੋਕ੍ਰੈਟਿਕ ਪਾਰਟੀ ਨੂੰ ਨਹੀਂ, ਸਾਡੇ ਕੈਨੇਡਾ ਦੇ ਜਿਹੜੇ ਪੋਲੀਟੀਕਲ ਐਸਟੈਬਲਿਸ਼ਮੈਂਟ ਹੈ ਆ, ਜਿਹੜੇ ਲੋਕ ਨੇ, ਕਿਉਂਕਿ ਜਿਹੜਾ ਟਰੰਪ ਦਾ ਫਿਨੋਮਨਾ ਹੈ ਉਹ ਇੱਕ ਬਹੁਤ ਹੀ ਡੇਂਜਰਸ ਫਿਨੋਮਨਾ ਹੈ। ਉਹ ਜਿਨ੍ਹਾਂ ਦਾ ਡੈਮੋਕ੍ਰੇਸੀ 'ਚ ਕੋਈ ਵਿਸ਼ਵਾਸ ਨਹੀਂ, ਜਿਵੇਂ ਤੁਸੀਂ ਬੜੀ ਚੰਗੀ ਤਰ੍ਹਾਂ ਦੱਸਿਆ ਕਿ ਟਰੰਪ ਸ਼ਰੇਆਮ ਕਹਿ ਰਿਹਾ ਕਿ ਜੇ ਤੁਸੀਂ ਮੈਨੂੰ ਇਸ ਵਾਰੀ ਵੋਟਾਂ ਪਾ ਕੇ ਜਿਤਾ ਦੋਗੇ ਤੇ ਇਹ ਆਖਰੀ ਚੋਣਾਂ ਹੋਣਗੀਆਂ, ਤੁਹਾਨੂੰ ਲੋੜ ਨਹੀਂ ਪੈਗੀ ਇਹ ਤੋਂ ਬਾਅਦ। ਔਰ ਇਹ ਨਾਲ ਨਾਲ ਇਹ ਵੀ ਕਹਿ ਰਿਹਾ ਕਿ ਮੈਂ ਜਿੰਨੀ ਸਰਕਾਰੀ ਉੱਥੇ ਮੁਲਾਜ਼ਮ ਨੇ, ਮੈਂ ਉਹਨਾਂ ਸਾਰਿਆਂ ਨੂੰ ਫਾਇਰ ਕਰ ਦਾਂਗਾ ਤੇ ਮੈਂ ਉੱਥੇ ਸਿਰਫ ਉਹੀ ਰੱਖਾਂਗਾ ਜਿਹੜੇ ਮੇਰੇ ਨਾਲ ਸਹਿਮਤ ਹੋਣ। ਸੋ ਜਿਹੜਾ ਵੀ ਇਹ ਚੋਣ ਹੈ, ਭਾਵੇਂ ਕਿ kamalaharris ਦੇ ਆਉਣ ਦੇ ਨਾਲ ਇਹਦੇ ਵਿੱਚ ਆਸਾਰ ਕਾਫੀ ਵੱਧ ਗਏ, ਕਿਉਂਕਿ kamalaharris ਦੀ ਜਿਹੜੀ ਉਮਰ ਹੈ ਬਾਈਡਨ ਤੋਂ ਆਲਮੋਸਟ 20 ਸਾਲ ਦੇ ਕਰੀਬ ਘੱਟ ਹੈ, 20 ਤੋਂ 25 ਸਾਲ ਦੇ ਕਰੀਬ, ਤੇ ਟਰੰਪ ਤੋਂ ਵੀ ਘੱਟ ਹੈ। ਸੋ ਉਹਦਾ ਇੱਕ ਫਰਕ ਪੈਂਦਾ, ਐਨਰਜੀ ਜ਼ਿਆਦਾ ਹੁੰਦੀ ਹੈ। ਫਿਰ ਉਹ ਇੱਕ ਔਰਤ ਹੈ, ਉਹਦਾ ਫਰਕ ਪੈਂਦਾ। ਫਿਰ ਉਹਦੀ ਜਿਹੜੀ ਪਰਸਨੈਲਿਟੀ ਪੂਰੀ ਦੀ ਪੂਰੀ ਹੈ, ਉਹ ਬਿਲਕੁਲ ਟਰੰਪ ਦੇ ਆਪੋਜ਼ਿਟ ਹੈ। ਟਰੰਪ ਸਾਰਾ ਦਿਨ ਟਵਿੱਟਰ ਤੇ ਜਾਂ ਉਹ ਬਿਆਨ 'ਚ ਹਰ ਵੇਲੇ ਗਾਲੀਆਂ, ਗਲੋਚ, ਤਾਨੇ, ਮਿਹਣੇ ਤੇ ਗੁੱਸੇ ਵਾਲੀਆਂ ਗੱਲਾਂ ਕਰਦਾ, ਜਦੋਂ ਕਿ ਜਿਹੜੀ kamalaharris ਹੈ ਉਹ ਆਸ ਦੀ ਗੱਲ ਕਰਦੀ ਹੈ, ਵਧੀਆ ਦਿਨਾਂ ਦੇ ਆਉਣ ਦੀ ਗੱਲ ਕਰਦੀ ਹੈ।
ਜੀ ਜੀ।
ਹਾਂ, ਸੋ ਜਿਹੜਾ ਇਹ ਮਤਲਬ ਚੋਣਾਂ ਨੇ, ਸੋ ਇਹ ਤੋਂ ਉਹ ਲੀਡ ਕਰ ਰਹੀ ਹੈ 3-4% ਤੇ ਨੈਸ਼ਨਲ ਦੇ ਵਿੱਚ, ਪਰ ਕਿਉਂਕਿ ਉੱਥੇ ਜਿਹੜੀਆਂ ਵੋਟਾਂ ਪੈਂਦੀਆਂ ਨੇ ਜਿੱਤਣ ਦੇ ਲਈ ਉਹ ਨੈਸ਼ਨਲ ਲੈਵਲ ਤੇ ਨਹੀਂ ਪੈਂਦੀਆਂ, ਉਹ ਸਟੇਟ ਨਾਲ ਜੁੜੀਆਂ ਹੋਈਆਂ ਨੇ, ਫਿਰ ਉਹਨੂੰ ਇਲੈਕਟੋਰਲ ਕਾਲਜ 'ਚ ਕਨਵਰਟ ਕਰਦੇ ਆ। ਸੋ ਜਿਹੜੀਆਂ ਉਹਦੀਆਂ 3-4% ਦੀ ਲੀਡ ਹੈ, ਹੋ ਸਕਦਾ ਕਈ ਵਾਰੀ ਉਹ ਵੀ ਇਨਫ ਨਾ ਹੋਵੇ ਉਹਦੇ ਜਿੱਤਣ ਦੀ ਖਾਤਰ। ਸੋ ਇਹ ਬੜੀ ਨਾਜ਼ੁਕ ਸਥਿਤੀ ਹੈ ਨਵੰਬਰ ਤੱਕ ਬਣੀ ਹੋਈ।
ਇਹ ਢਿੱਲੋਂ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਨਾਜ਼ੁਕ ਸਥਿਤੀ ਹੈ, ਪਰ ਉਹਦੇ ਵਿੱਚ ਇਹ ਵੀ ਆਮ ਤੌਰ ਤੇ ਜਿਹੜੇ ਜਿੰਨੇ ਵੀ ਸਰਵੇ ਆ ਰਹੇ ਆ ਜਾਂ ਵਿਸ਼ਲੇਸ਼ਣ ਆ ਰਹੇ ਆ, ਉਹਨਾਂ ਵਿੱਚ ਇਹ ਬਹੁਤ ਕਿਹਾ ਜਾ ਰਿਹਾ ਹੈ ਕਿ ਜਿਹੜੀਆਂ ਉੱਥੇ 6-7 ਸਟੇਟ ਹੈਗੀਆਂ ਜਿਹੜੀਆਂ ਨੂੰ ਸਵਿੰਗ ਸਟੇਟ ਦੇ ਤੌਰ ਤੇ ਜਾਣਿਆ ਜਾਂਦਾ, ਉੱਥੋਂ ਦਾ ਵੋਟਰ ਬੜਾ ਇੰਡੀਪੈਂਡੈਂਟ ਫੈਸਲਾ ਕਰਦਾ ਹੈ, ਜਿਹਦੇ ਚ ਮਿਸ਼ੀਗਨ ਹੈ, ਐਰੀਜ਼ੋਨਾ ਹੈ, ਇਹ ਇਸ ਤਰ੍ਹਾਂ ਜਿਹੜੀਆਂ ਸਟੇਟਸ ਹੈਗੀਆਂ। ਤਾਂ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਕਿ ਉੱਥੇ ਕਿਸ ਤਰ੍ਹਾਂ ਦੀ ਪੋਜੀਸ਼ਨ ਹੈ? ਕਿਉਂਕਿ ਜਿਹੜੇ ਪਿਛਲੇ ਕੁਝ ਸਰਵੇ ਆਏ ਉਹਨਾਂ ਵਿੱਚ ਇਹ ਵੀ ਦੇਖਣ ਚ ਆਇਆ ਕਿ kamalaharris ਨੂੰ ਉੱਥੇ ਚੰਗਾ ਹੁੰਗਾਰਾ ਮਿਲਿਆ। ਜੀ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਇਹਨਾਂ ਜਿਹੜੀਆਂ ਕੁਝ ਕੁ ਸਟੇਟਾਂ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਦਾ ਮੁਕਾਬਲਾ ਫਸਵਾਂ ਹੁੰਦਾ ਤੇ ਥੋੜ੍ਹੇ ਜਿਹੇ ਵੋਟਰ ਇੱਧਰ ਉੱਧਰ ਹੋਣ ਨਾਲ ਜਿੱਤ ਹਾਰ 'ਚ ਬਦਲ ਜਾਂਦੀ ਹੈ। ਸੋ ਮਿਸ਼ੀਗਨ ਹੈ, ਵਿਸਕੌਨਸਨ ਹੈ, ਨਿਵਾਡਾ, ਐਰੀਜ਼ੋਨਾ, ਪੈਨਸਿਲਵੇਨੀਆ ਤੇ ਜਾਰਜੀਆ। ਸੋ ਇਹ ਸਟੇਟਸ ਨੇ। ਮਿਸ਼ੀਗਨ ਜਿਹੜੀ ਸਟੇਟ ਹੈ ਸਾਡੇ ਇੱਥੇ ਅੰਟੈਰੀਓ ਦੇ ਨਾਲ, ਕੈਨੇਡਾ ਦੇ ਨਾਲ ਲੱਗਦੀ ਹੈ। ਸੋ ਉੱਥੇ ਦੀ ਜਿਹੜੀ ਗਵਰਨਰ ਹੈ ਉਹ ਵੀ ਡੈਮੋਕ੍ਰੈਟ ਹੈ, ਪੂਰੀ ਲੈਜਿਸਲੇਚਰ ਦੀਆਂ ਦੋਨੇ ਬ੍ਰਾਂਚਸ ਵੀ ਡੈਮੋਕ੍ਰੈਟ ਹੈ, ਤੇ ਉਹਦੇ ਬਾਵਜੂਦ ਵੀ kamalaharris ਦੀ ਜਿਹੜੀ ਭਾਵੇਂ ਲੀਡ ਹੈ ਪਰ ਉਨੀ ਵੱਡੀ ਨਹੀਂ ਹੈ ਜਿੰਨੀ ਕੁ ਹੋ ਸਕਦੀ ਹੈ। ਪਰ ਕਿਉਂਕਿ kamalaharris ਨੂੰ ਹਾਲੇ ਇੱਕ ਮਹੀਨਾ ਵੀ ਨਹੀਂ ਹੋਇਆ ਕੈਂਪੇਨ ਕਰਦਿਆਂ ਨੂੰ, ਹਾਲੇ ਪੂਰੇ ਉਹਨਾਂ ਨੇ ਜਿਹੜੇ ਪੈਸੇ ਲਾਉਣ ਖਰਚ ਕਰਨੇ ਨੇ ਚੋਣਾਂ ਦੇ ਉੱਤੇ, ਸੋ ਮੈਂ ਕੁੱਲ ਮਿਲਾ ਕੇ ਆਸਵੰਦ ਹੈ ਕਿ ਉਹ ਜਿੱਤ ਜਾਏਗੀ, ਪਰ ਹਾਲੇ ਜਿੱਤ ਸਾਡੀ ਜੇਬ ਦੇ ਵਿੱਚ ਨਹੀਂ ਹੈ।
ਪਰ ਉਹਦੇ ਵਿੱਚ ਜਿਸ ਤਰ੍ਹਾਂ ਉਹ ਉੱਥੇ ਇਹ ਵੀ ਹੈ, ਜਿਸ ਤਰ੍ਹਾਂ ਕਿ ਭਾਰਤੀ ਸਮਾਜ 'ਚ ਵੀ ਆ, ਉੱਥੋਂ ਦੇ ਸਮਾਜ 'ਚ ਵੀ, ਕਿ ਉਹ ਔਰਤ ਨੂੰ ਜਿਹੜਾ ਜ਼ਿਆਦਾ ਪ੍ਰੈਫਰ ਨਹੀਂ ਕਰਦੇ ਜਿਹੜੇ ਉਸ ਸਮਾਜ 'ਚ, ਕਿਉਂਕਿ ਅਜੇ ਤੱਕ ਅਮਰੀਕਾ ਦੇ ਵਿੱਚ ਕੋਈ ਵੀ ਔਰਤ ਜਿਹੜੀ ਹੈ ਰਾਸ਼ਟਰਪਤੀ ਨਹੀਂ ਬਣੀ ਹੈਗੀ। ਇਸ ਗੱਲ ਦੀ ਵੀ ਕਾਫੀ ਵਿੱਚ ਚਰਚਾ ਆਉਂਦੀ ਹੈ, ਤੇ ਇਸ ਬਾਰੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਤੁਹਾਡੀ ਠੀਕ ਹੈ, ਇਹ ਗੱਲ ਵੀ ਠੀਕ ਹੈ ਕਿ ਹਿਲਰੀ ਕਲਿੰਟਨ ਦੇ ਕਹਿੰਦੇ ਹਾਰਨ ਦਾ ਇੱਕ ਕਾਰਨ ਇਹ ਵੀ ਸੀ ਕਿ ਉਹ ਔਰਤ ਸੀ, ਤੇ ਪਰ ਉਹ ਤੋਂ ਬਾਅਦ 8 ਸਾਲ ਬੀਤ ਚੁੱਕੇ ਆ, ਨਵੇਂ ਵੋਟਰ, ਕਈ ਮਿਲੀਅਨ ਵੋਟਰ ਨਵੇਂ ਆ ਜਾਂਦੇ ਨੇ। ਸੋ ਜਿਹੜੀਆਂ ਔਰਤਾਂ ਨੇ, ਖਾਸ ਕਰਕੇ ਜਿਹੜੀਆਂ ਅਮਰੀਕਨ ਔਰਤਾਂ ਨੇ, ਉਹਨਾਂ ਦੇ ਕਿਉਂਕਿ ਅਬੋਰਸ਼ਨ ਦਾ ਜਿਹੜਾ ਮੁੱਦਾ ਹੈ ਖਾਸਾ ਭਖਿਆ ਹੋਇਆ ਤੇ ਜਿਹੜਾ ਕਿ ਸਿੱਧੇ ਤੋਂ ਸਿੱਧਾ ਔਰਤਾਂ ਦੇ ਨਾਲ ਜੁੜਿਆ ਹੋਇਆ। ਇਹਨਾਂ ਦੇ ਇੱਕ ਕਾਨੂੰਨ ਸੀ ਵੀ ਔਰਤਾਂ ਨੂੰ ਹੱਕ ਸੀ ਪੂਰਾ, ਉਹ ਪੁਰਾਣਾ ਕੇਸ ਸੀ ਸੁਪਰੀਮ ਕੋਰਟ ਦਾ, ਤੇ ਟਰੰਪ ਨੇ ਆਪਣੇ ਨਵੇਂ ਜੱਜ ਲਾਏ ਤੇ ਉਹਨਾਂ ਜੱਜਾਂ ਨੇ ਉਹ ਜਿਹੜਾ ਪੁਰਾਣਾ ਕੇਸ ਸੀ, ਮੇਰੇ ਖਿਆਲ 72 ਦਾ, 1972 ਤੋਂ ਚੱਲਿਆ ਆ ਰਿਹਾ ਸੀ, ਉਹਨਾਂ ਨੇ ਉਸ ਕੇਸ ਨੂੰ ਉਲਟਾ ਦਿੱਤਾ। ਸੋ ਹੁਣ ਜਿਹੜਾ ਕਿ ਉੱਥੇ ਕੋਈ ਕਾਨੂੰਨ ਨਹੀਂ ਹੈ, ਹੁਣ ਜਿਹੜੀ ਮਰਜ਼ੀ ਸਟੇਟ ਜੋ ਮਰਜ਼ੀ ਲਾਅ ਬਣਾ ਸਕਦੀ ਹੈ। ਕੁਝ ਕੁ ਸਟੇਟਾਂ ਨੇ ਜਿਨ੍ਹਾਂ ਨੇ ਸਿਰਫ ਅਬੋਰਸ਼ਨ ਤੇ ਪਾਬੰਦੀ ਨਹੀਂ ਲਾਈ, ਉਹਨਾਂ ਨੇ ਇਹ ਕਿਹਾ ਕਿ ਜਿਹੜਾ ਕੋਈ ਡਾਕਟਰ ਕਰੇਗਾ ਅਸੀਂ ਉਹਨੂੰ ਜੇਲ੍ਹ 'ਚ ਪਾਵਾਂਗੇ। ਹੁਣ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਹਸਪਤਾਲ ਵਾਲੇ ਔਰਤਾਂ ਦੀ ਪ੍ਰੈਗਨੈਂਸੀ ਦਾ ਲਗਾਤਾਰ ਰਿਕਾਰਡ ਭੇਜਣ ਵੀ ਉਹ ਪ੍ਰੈਗਨੈਂਸੀ ਕਿੱਥੇ ਆ। ਕੁਝ ਸਟੇਟਸ ਨੇ ਕਿਹਾ ਕਿ ਜੇ ਤੁਸੀਂ ਸਾਡੀ ਸਟੇਟ ਵਿੱਚੋਂ ਦੀ ਲੰਘ ਕੇ, ਚਾਹੇ ਤੁਸੀਂ ਸੜਕ ਰਾਹੀਂ ਜਾਂ ਟ੍ਰੇਨ ਰਾਹੀਂ ਲੰਘ ਕੇ ਕਿਤੇ ਹੋਰ ਥਾਂ ਤੇ ਜਾ ਕੇ ਅਬੋਰਸ਼ਨ ਕਰਾਓਗੇ, ਤਾਂ ਅਸੀਂ ਤੁਹਾਨੂੰ ਫਿਰ ਵੀ ਗ੍ਰਿਫਤਾਰ ਕਰ ਲਾਂਗੇ। ਸੋ ਜਿਹੜੀਆਂ ਇਹ ਗੱਲਾਂ ਨੇ ਬੜੀਆਂ ਡਰਾਉਣੀਆਂ ਨੇ ਔਰਤਾਂ ਦੇ ਲਈ, ਖਾਸ ਕਰ ਜਿਹੜੀਆਂ ਨੌਜਵਾਨ ਔਰਤਾਂ ਨੇ। ਸੋ ਔਰਤਾਂ ਕਾਫੀ ਇਹਦੇ ਵਿੱਚ ਕਾਇਮ ਹੋ ਰਹੀਆਂ। ਨੈਚੁਰਲੀ ਕਮਲਾ ਹੈਰਿਸ ਇੱਕ ਔਰਤ ਹੈ, ਤੇ ਜਿਹੜੀ ਔਰਤ ਭਾਵੇਂ ਉਹਦੇ ਨਾਲ ਨਾ ਵੀ ਸਹਿਮਤ ਹੋਵੇ, ਪਰ ਉਹ ਔਰਤ ਚਾਹੁੰਦੀ ਤਾਂ ਹੈ ਨਾ ਕਿ ਜੇ ਉਹਨਾਂ ਦੇ ਕੰਟਰੀ ਦੇ ਵਿੱਚ 50% ਪਾਪੂਲੇਸ਼ਨ ਔਰਤਾਂ ਦੀ ਹੈ, ਤਾਂ ਕਦੇ-ਕਦੇ ਉਹਨਾਂ ਦੀ ਔਰਤ ਰਾਸ਼ਟਰਪਤੀ ਵੀ ਹੋਣੀ ਚਾਹੀਦੀ ਹੈ। ਸੋ ਕਈ ਫੈਕਟਰ ਨੇ ਜਿਹੜੇ ਕਿ ਕਮਲਾ ਹੈਰਿਸ ਦੇ ਹੱਕ ਵਿੱਚ ਕੰਮ ਕਰ ਰਹੇ ਨੇ, ਜਿਹੜੇ ਕਿ ਬਾਈਡਨ ਦੇ ਹੱਕ ਵਿੱਚ ਨਹੀਂ ਸੀ ਕਰ ਰਹੇ। ਉਹਦੀ ਘੱਟ ਉਮਰ ਹੋਣਾ, ਉਹਦਾ ਇੱਕ ਔਰਤ ਹੋਣਾ, ਫਿਰ ਉਹਦਾ ਅੱਧਾ ਬਲੈਕ ਤੇ ਅੱਧਾ ਇੰਡੀਅਨ ਸਾਊਥ ਏਸ਼ੀਅਨ ਹੋਣਾ, ਤੇ ਬਾਕੀ ਜਿਹੜਾ ਉਹਦਾ ਆਪਣਾ ਤਜਰਬਾ ਵੀ ਹੈ, ਫਿਰ ਜਿਹੜਾ ਉਹਨੇ ਆਪਣਾ ਰਨਿੰਗ ਦਾ ਸਾਥੀ ਚੁਣਿਆ ਟਿਮ ਵਾਲਸ, ਉਹ ਅਮਰੀਕਾ ਦੇ ਉਸ ਹਿੱਸੇ ਵਿੱਚੋਂ ਹੈ ਜਿੱਥੇ ਕਿ ਡੈਮੋਕਰੇਟਸ ਹਮੇਸ਼ਾ ਜਿੱਤਦੇ ਨਹੀਂ ਜਾਂ ਸਟਰਗਲ ਕਰਦੇ ਨੇ, ਤੇ ਉਹਦੀ ਪਰਸਨੈਲਿਟੀ ਬੜੀ ਵਧੀਆ ਹੈ। ਉਹ ਸਕੂਲ ਟੀਚਰ ਹੁੰਦਾ ਸੀ, ਸਕੂਲ ਟੀਚਰ ਤੋਂ ਬਾਅਦ ਉਹ ਆਪਣੀ ਆਰਮੀ 'ਚ ਗਿਆ, ਆਰਮੀ ਤੋਂ ਬਾਅਦ ਉਹ congress ਵਿੱਚ ਗਿਆ, ਉਹ ਤੋਂ ਬਾਅਦ ਗਵਰਨਰ ਬਣਿਆ। ਸੋ ਉਹ ਆਪਣੀ ਜਿਹੜੀ ਜਿੱਥੋਂ ਦਾ ਹੈ ਟਿਮ, ਉਹਨਾਂ ਦੀ ਪੂਰੀ ਦੀ ਪੂਰੀ ਲੋਕਾਂ ਦੀ ਸਾਈਕੋਲੋਜੀ ਨੂੰ ਸਮਝਦਾ, ਤੇ ਇਨਫੈਕਟ ਉਹਨੇ ਹੀ ਆ ਕੇ ਜਿਹੜਾ ਡੈਮੋਕ੍ਰੈਟਿਕ ਕੈਂਪੇਨ ਹੈ, ਜਿਹੜੀ ਇਹਦੇ 'ਚ ਜਿਹੜੀ ਕਿ ਨਵੀਂ ਐਨਰਜੀ ਦੀ ਫੂਕ ਮਾਰੀ ਹੈ, ਉਹ ਅਸਲ 'ਚ ਕਮਲਾ ਤੋਂ ਵੀ ਜ਼ਿਆਦਾ ਟਿਮ ਨੇ ਮਾਰੀ।
ਜੀ, ਇਹ ਉਹਦੇ ਵਿੱਚ ਨਾਲ ਇਹ ਵੀ ਕਿਤੇ ਪ੍ਰਭਾਵ ਜਾ ਰਿਹਾ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ ਹੀ ਆਪਾਂ ਕਿ ਭਾਰਤੀ ਮੂਲ ਦੀ ਹੈ, ਏਸ਼ੀਅਨ ਮੂਲ ਦੀ ਹੈ ਕਮਲਾ ਹੈਰਿਸ, ਕਿ ਜਿਹੜਾ ਨਸਲਵਾਦ ਦਾ ਜਾਂ ਦੂਸਰਾ ਬਾਹਰੀ ਹੋਣ ਦਾ ਜਿਹੜਾ ਇੱਕ ਮੂਲ ਹੈ, ਉਸ ਦਾ ਵੀ ਕੋਈ ਅਸਰ ਦੇਖਣ ਨੂੰ ਮਿਲਦਾ?
ਕਿਤੇ ਹੋਏਗਾ ਜ਼ਰੂਰ, ਪਰ ਮੇਰੇ ਖਿਆਲ ਉਹ ਕੰਮ ਨਹੀਂ ਜ਼ਿਆਦਾ ਕਰ ਰਿਹਾ, ਕਿਉਂਕਿ ਉਹ ਦੇਖਣ ਚਾਖਣ ਨੂੰ ਅਮਰੀਕਨ ਲੱਗਦੀ ਹੈ, ਉਹਦੀ ਬੋਲੀ ਅਮਰੀਕਨ ਹੈ, ਉਹ ਅਟਰਨੀ ਜਨਰਲ ਰਹਿ ਚੁੱਕੀ ਹੈ, ਫਿਰ ਉਹਦਾ ਮਤਲਬ ਜਿਹੜਾ ਨਾਂ ਵੀ ਹੈਰਿਸ, ਅੱਧਾ ਨਾਂ ਘੱਟੋ ਘੱਟ ਹੈਰਿਸ ਹੈ, ਤੇ ਸੋ ਮੇਰੇ ਖਿਆਲ ਉਹ ਜ਼ਿਆਦਾ ਕੰਮ ਨਹੀਂ ਕਰ ਰਿਹਾ। ਸਗੋਂ ਉਹ ਉਹਦਾ ਜਿਹੜਾ ਬਾਪ ਸੀ ਉਹ ਬਲੈਕ ਸੀ ਤੇ ਉਹਦੀ ਜਿਹੜੀ ਮਦਰ ਸੀ ਉਹ ਆਪਣੀ ਇੰਡੀਅਨ ਸੀ, ਮੇਰੇ ਖਿਆਲ ਤਾਮਿਲ ਸੀ। ਸੋ ਸਗੋਂ ਆਪਣੇ ਲੋਕ ਜਿਹੜੇ ਨੇ, ਜਿਹੜਾ ਅਮਰੀਕਾ ਦੇ ਵਿੱਚ ਸਾਡਾ ਇੱਕ ਬਿੰਬ ਬਣਿਆ ਹੋਇਆ ਉਹ ਇਹ ਆ ਕਿ ਅਸੀਂ ਕਾਲੇ ਅਮਰੀਕਨ ਦੇ ਨਾਲ ਨਫ਼ਰਤ ਕਰਦੇ ਹਾਂ, ਉਹਨਾਂ ਨਾਲ ਵਿਤਕਰਾ ਕਰਦੇ ਹਾਂ। ਸੋ ਉਹ ਜ਼ਿਆਦਾ ਇੰਨੀ ਮਤਲਬ ਹੁੱਬ ਹੁੱਬ ਕੇ ਨਹੀਂ ਕਹਿ ਰਹੇ ਕਿ ਕਮਲਾ ਸਾਡੇ ਵਿੱਚੋਂ ਇੱਕ ਹੈ।
ਉੱਥੇ ਇਹਦੇ ਵਿੱਚ ਜਿਸ ਤਰ੍ਹਾਂ ਹੁਣ ਉੱਥੇ ਇਹ ਵੀ ਆਉਂਦੇ, ਜਿਹੜੇ ਅੰਕੜੇ ਆਉਂਦੇ ਰਹਿੰਦੇ ਅਕਸਰ ਹੀ ਕਿ ਭਾਰਤੀ ਮੂਲ ਦੇ ਲੋਕ ਜਾਂ ਏਸ਼ੀਅਨ ਮੂਲ ਦੇ ਲੋਕ ਉੱਥੇ 50 ਲੱਖ ਦੇ ਕਰੀਬ ਹੈ ਗਿਣਤੀ ਉਹਨਾਂ ਦੀ, ਤਾਂ ਉਹ ਕਿੰਨਾ ਕੁ ਜਿਹੜਾ ਉਹਨਾਂ ਵਿੱਚੋਂ ਕਿੰਨੀ ਕੁ ਸਪੋਰਟ ਮਿਲ ਰਹੀ ਹੈ ਕਮਲਾ ਹੈਰਿਸ ਨੂੰ?
ਦੇਖੋ, ਉਹਨਾਂ ਦੇ ਮੈਂ ਕੋਈ ਅੰਕੜੇ ਤਾਂ ਵੇਖੇ ਨਹੀਂ, ਪਰ ਜਿਹੜੇ ਸਾਡੇ ਜ਼ਿਆਦਾ ਲੋਕ ਨੇ ਨਾ, ਉਹ ਤਕਰੀਬਨ ਪਹਿਲਾਂ ਹੀ ਉਹਨਾਂ
ਤੁਹਾਡੀ ਗੱਲਬਾਤ ਤਾਂ ਉਧਰ ਹੁੰਦੀ ਹੋਏਗੀ ਨਾ ਜੀ?
ਹਾਂ, ਉਹ ਪਹਿਲਾਂ ਹੀ ਉਹਨਾਂ ਸਟੇਟਾਂ 'ਚ ਰਹਿੰਦੇ ਨੇ ਜਿੱਥੇ ਡੈਮੋਕਰੇਟਸ ਡੋਮੀਨੇਟ ਕਰਦੇ ਆ, ਜਿਵੇਂ ਕਿ ਕੈਲੀਫੋਰਨੀਆ ਹੋ ਗਿਆ ਜਾਂ ਨਿਊਯਾਰਕ ਹੋ ਗਿਆ ਜਾਂ ਮਿਸ਼ੀਗਨ ਹੋ ਗਿਆ। ਸੋ ਉਹ ਪਹਿਲਾਂ ਹੀ ਉਹਨਾਂ ਥਾਵਾਂ ਤੇ ਨੇ। ਸੋ ਉਹਨਾਂ ਦੀ ਜਿਹੜੀ ਮੇਰੇ ਖਿਆਲ ਜਿਹੜੀ ਉਹਨਾਂ ਦੀ ਵੋਟ ਹੈ ਨਾ, ਉਹ ਸ਼ਾਇਦ ਇੰਨੀ ਜ਼ਿਆਦਾ ਡਿਸਾਈਸਿਵ ਨਾ ਹੋਵੇ। ਫਰਕ ਤਾਂ ਪਏਗਾ, ਪਰ ਉਹ ਜ਼ਿਆਦਾ ਇੰਨੀ ਕ੍ਰਿਟੀਕਲ ਨਹੀਂ ਹੈ, ਕਿਉਂਕਿ ਜਿਨ੍ਹਾਂ ਸਟੇਟਾਂ ਦੇ ਵਿੱਚ ਕਮਲਾ ਹੈਰਿਸ ਨੂੰ ਸਪੋਰਟ ਦੀ ਲੋੜ ਹੈ ਜਿੱਤਣ ਦੇ ਲਈ, ਜਿਹੜੀਆਂ ਆਪਾਂ 5-6 ਸਟੇਟਾਂ ਦੇ ਨਾਂ ਲਏ ਨੇ, ਉੱਥੇ ਸਾਡੇ ਲੋਕਾਂ ਦੀ ਗਿਣਤੀ ਵੀ ਘੱਟ ਹੈ।
ਜੀ, ਇਹਦੇ ਵਿੱਚ ਢਿੱਲੋਂ ਜੀ ਇੱਕ ਇਹ ਵੀ ਹੈਗਾ ਕਿ ਜਿਸ ਤਰ੍ਹਾਂ ਹੁਣ ਉੱਥੇ ਪਾਕਿਸਤਾਨੀ ਮੂਲ ਦੇ ਲੋਕ ਵੀ ਆ, ਚਾਈਨੀਜ਼ ਮੂਲ ਦੇ ਲੋਕ ਵੀ ਹੈ, ਦੂਸਰੇ ਵੀ ਆ, ਉਹਨਾਂ ਦਾ ਕਿਸ ਤਰ੍ਹਾਂ ਦਾ ਇਹ ਇਸ ਚੋਣਾਂ ਦੇ ਵਿੱਚ ਹੁੰਦਾ ਹੈ ਕਿ ਉਹ ਡੈਮੋਕ੍ਰੇਟ ਨਾਲ ਜ਼ਿਆਦਾ ਜਾਂਦੇ ਆ, ਰਿਪਬਲਿਕਨ ਨਾਲ ਜਾਂਦੇ ਆ, ਕਿਸ ਤਰ੍ਹਾਂ ਦਾ ਉਹਨਾਂ ਦਾ ਵਤੀਰਾ ਹੁੰਦਾ?
ਜ਼ਿਆਦਾ ਤੌਰ ਤੇ ਤਾਂ ਜਿਹੜੇ ਆਪਣੇ ਸਾਊਥ ਏਸ਼ੀਅਨ ਨੇ ਸਾਰੇ ਉਹ ਡੈਮੋਕ੍ਰੈਟ ਨੇ, ਇਮੀਗ੍ਰੇਸ਼ਨ ਦਾ ਮਾਮਲੇ ਕਰਕੇ ਵੀ, ਪਰ ਟਰੰਪ ਵੇਲੇ ਤਾਂ ਇਮੀਗ੍ਰੇਸ਼ਨ ਤੋਂ ਵੀ ਜ਼ਿਆਦਾ ਨਫ਼ਰਤ ਦਾ। ਦੇਖੋ ਜੀ, ਟਰੰਪ ਹਮੇਸ਼ਾ ਕਹਿੰਦਾ ਤੇ ਉਹਦੇ ਨਾਲ ਦੇ ਕਹਿੰਦੇ ਨੇ ਕਿ ਜਿਹੜੀ ਇਹ ਇੱਕ ਸਾਜ਼ਿਸ਼ ਹੈ ਜਿਹਦੇ ਤਹਿਤ ਡੈਮੋਕਰੈਟਸ ਬਾਹਰੋਂ ਹੋਰ ਇਮੀਗ੍ਰੈਂਟ ਲਿਆ ਰਹੇ ਆ ਤਾਂ ਕਿ ਇੱਥੇ ਗੋਰੇ ਲੋਕਾਂ ਦੀ ਗਿਣਤੀ ਘਟ ਸਕੇ, ਤਾਂ ਕਿ ਉਹਨਾਂ ਦੀਆਂ ਵੋਟਾਂ ਵੱਧ ਸਕਣ। ਸੋ ਤੁਹਾਡੀ ਚਾਹੇ ਕੋਈ ਪਰਸਨਲ ਫਲਸਫਾ ਕੰਜ਼ਰਵੇਟਿਵ ਵੀ ਹੋਵੇ, ਰਾਈਟ ਵਿੰਗ ਵੀ ਹੋਵੇ, ਪਰ ਜਿਹੜੀ ਪਾਰਟੀ ਤੁਹਾਨੂੰ ਤੁਹਾਡੀ ਸਕਿਨ ਦੇ ਕਲਰ ਨੂੰ ਲੈ ਕੇ ਦੁਸ਼ਮਣ ਮੰਨਦੀ ਹੈ, ਤੁਸੀਂ ਉਹਨਾਂ ਨਾਲ ਵੋਟ ਕਿਵੇਂ ਪਾਓਗੇ? ਸੋ ਇਹ ਬਹੁਤ ਵੱਡਾ ਔਰ ਉਹਨੇ ਇਹ ਦਿਖਾਈ ਵੀ ਹੈ, ਤੁਹਾਨੂੰ ਯਾਦ ਹੋਣਾ ਕਿ ਉਹਨੇ ਪਾਬੰਦੀ ਲਗਾ ਦਿੱਤੀ ਸੀ ਕੁਝ ਮੁਸਲਿਮ ਕੰਟਰੀ ਤੋਂ ਇਮੀਗ੍ਰੇਸ਼ਨ ਦੀ। ਹੁਣ ਜਿਹੜੇ ਇੰਡੀਆ ਤੋਂ ਆਉਂਦੇ ਨੇ ਉਹਨਾਂ ਦੇ ਵੀਜ਼ੇ ਨੇ ਉਹ ਉਹ ਵੀਜ਼ੇ ਵੀ ਕਾਫੀ ਬੰਦ ਕਰ ਦਿੱਤੇ ਸੀ। ਸੋ ਜ਼ਿਆਦਾ ਤੌਰ ਤੇ ਅਸੀਂ ਹਿਸਟੋਰੀਕਲੀ ਡੈਮੋਕ੍ਰੈਟ ਸੀ, ਪਰ ਸਾਡੀ ਕਮਿਊਨਿਟੀ ਦੇ ਵਿੱਚ ਵੀ ਜਿਹੜੇ ਕੋਈ ਜ਼ਿਆਦਾ ਅਮੀਰ ਨੇ, ਰਾਈਟ ਵਿੰਗ ਨੇ, ਉਹਨਾਂ ਨੂੰ ਮੈਂ ਤਾਂ ਇਹ ਕਹਾਂਗਾ ਕਿ ਜਿਹਨਾਂ ਨੂੰ ਸ਼ਰਮ ਨਹੀਂ ਹੈ, ਜਿਹੜਾ ਬੰਦਾ ਤੁਹਾਨੂੰ ਨਫ਼ਰਤ ਕਰ ਰਿਹਾ, ਤੁਹਾਡੀ ਨਸਲ ਨੂੰ ਨਫ਼ਰਤ ਕਰ ਰਿਹਾ, ਤੁਹਾਡੀ ਚਮੜੀ ਦੇ ਰੰਗ ਨੂੰ ਨਫ਼ਰਤ ਕਰ ਰਿਹਾ, ਤੁਸੀਂ ਉਹਦੀ ਸਪੋਰਟ ਕਿਵੇਂ ਕਰ ਸਕਦੇ ਹੋ?
ਜੀ, ਇਹ ਢਿੱਲੋਂ ਜੀ, ਜਿਸ ਤਰ੍ਹਾਂ ਆਪਣੇ ਕਮਲਾ ਹੈਰਿਸ ਹੋਣਾਂ ਦਾ ਜਿਹੜਾ ਜੀਵਨ ਦਾ ਸਫ਼ਰ ਹੈ ਜਿਹੜਾ ਹੁਣ ਤੱਕ ਦਾ, ਕਿ ਉਹ ਤੁਹਾਡੇ ਪ੍ਰੋਫੈਸ਼ਨ ਨਾਲ ਵੀ ਜੁੜੇ ਹੋਏ ਆ, ਲਾਇਰ ਹੀ ਨੇ ਸ਼ੁਰੂ ਤੋਂ ਹੀ, ਕਿਉਂਕਿ ਉਹ ਲਾਇਰ ਹੀ ਇਸ ਕਰਕੇ ਬਣੇ ਸੀ ਕਿ ਜੋ ਕੁਛ ਉਸ ਤੇ ਇਨਜਸਟਿਸ ਹੋ ਰਿਹਾ ਤੇ ਉਸ ਦੇ ਖਿਲਾਫ ਉਹ ਅਫੀਸ਼ੀਅਲੀ ਵੀ ਲੜ ਸਕਣ। ਤਾਂ ਜਿਸ ਤਰ੍ਹਾਂ ਉਹਨਾਂ ਨੇ ਸ਼ੁਰੂ ਦੀ ਲੜਾਈ ਜਿਹੜੀ ਹੈ ਕ੍ਰਿਮੀਨਲ ਜਸਟਿਸ ਸਿਸਟਮ ਜਿਹੜਾ ਅਮਰੀਕਾ ਦਾ, ਉਹਦੇ ਖਿਲਾਫ ਸ਼ੁਰੂ ਕੀਤੀ, ਫਿਰ ਇਮੀਗ੍ਰੈਂਟਸ ਦੇ ਮਾਮਲੇ ਤੇ, ਫਿਰ ਇਸ ਤਰ੍ਹਾਂ ਹੀ ਜਿਹੜੇ ਹੋਰ ਖਾਸ ਕਰਕੇ 2007-8 ਦਾ ਜਿਹੜਾ ਹਾਊਸਿੰਗ ਕ੍ਰਾਈਸਿਸ ਸੀ, ਉਹਦੇ ਵਿੱਚ ਉਹਨਾਂ ਦੀ ਬੜੀ ਵੱਡੀ ਭੂਮਿਕਾ ਰਹੀ। ਤਾਂ ਉਹ ਸਾਰੇ ਜੀ ਤੁਹਾਨੂੰ ਕੀ ਲੱਗਦਾ ਕਿ ਜੇ ਉਹ ਬਣਦੇ ਆ ਤੇ ਇਹ ਸਾਰੇ ਜਿਹੜੇ ਸਿਸਟਮ ਹੈਗੇ ਜਿਨ੍ਹਾਂ ਦੀ ਉਹ ਪਹਿਲਾਂ ਲੜਾਈ ਲੜਦੇ ਰਹੇ, ਗੱਲ ਕਰਦੇ ਰਹੇ, ਲੋਕਾਂ ਦੇ ਹੱਕ 'ਚ ਖੜਦੇ ਰਹੇ, ਈਵਨ ਕਿ ਜਿੱਥੇ ਵੀ ਕਿਤੇ ਕ੍ਰਾਈਮ ਉਸ ਕਿਸਮ ਦਾ ਸੀ ਜਾਂ ਔਰਤਾਂ ਦੇ ਖਿਲਾਫ ਜਿੱਥੇ ਜ਼ਬਰ ਹੋ ਰਿਹਾ ਸੀ, ਉੱਥੇ ਉਹਨਾਂ ਨੇ ਬੜੀਆਂ ਵੱਡੀਆਂ ਲੜਾਈਆਂ ਲੜੀਆਂ, ਜਿਹੜੀਆਂ ਕਿ ਮੈਂ ਆਪ ਵੀ ਪੜ੍ਹੀਆਂ ਉਹਨਾਂ ਦੀ ਬੁੱਕ ਜਿਹੜੀ ਹੈਗੀ ਹੈ, ਉਸ ਦੇ ਵਿੱਚ ਉਹਨਾਂ ਨੇ ਉਹਦਾ ਜ਼ਿਕਰ ਵੀ ਕੀਤਾ। ਤੇ ਤੁਹਾਨੂੰ ਕੀ ਲੱਗਦਾ ਕਿ ਉਹ ਇਸ ਸਿਸਟਮ ਦੇ ਵਿੱਚ ਜੇ ਬਣ ਜਾਂਦੇ ਆ ਤੇ ਉਹ ਕੁਝ ਕਰ ਸਕਣਗੇ ਜੋ ਥੱਲੇ ਕਰਦੇ ਰਹੇ?
ਬਿਲਕੁਲ ਜੀ, ਬਿਲਕੁਲ। ਇਹ ਜਿਹੜਾ ਅਸਲ 'ਚ ਨਾ ਰਾਈਟ ਵਿੰਗ ਮੀਡੀਆ ਹੁੰਦਾ, ਉਹਨਾਂ ਦਾ ਪ੍ਰੋਪੇਗੈਂਡਾ ਹੁੰਦਾ ਕਿ ਸਾਰੀਆਂ ਪਾਰਟੀਆਂ ਮਾੜੀਆਂ ਨੇ, ਸਾਰੇ ਲੀਡਰ ਮਾੜੇ ਨੇ। ਪਾਰਟੀਆਂ ਦਾ ਫਰਕ ਪੈਂਦਾ, ਲੀਡਰਾਂ ਦਾ ਫਰਕ ਪੈਂਦਾ, ਨੀਤੀਆਂ ਦਾ ਫਰਕ ਪੈਂਦਾ। ਮੈਂ ਤੈਨੂੰ ਇੱਕ ਅਮਰੀਕਾ ਦੇ, ਇੰਗਲੈਂਡ ਦੇ ਸੰਦਰਭ 'ਚ ਕਹਾਂਗਾ, ਉੱਥੇ ਹਾਲੇ ਲੇਬਰ ਪਾਰਟੀ ਜਿੱਤਿਆਂ ਨੂੰ 2 ਮਹੀਨੇ ਵੀ ਨਹੀਂ ਹੋਏ। ਪੁਰਾਣੀ ਸਰਕਾਰ ਨੇ ਉੱਥੇ ਕਲਾਈਮੇਟ ਚੇਂਜ ਨੂੰ ਲੈ ਕੇ ਸਾਰੇ ਜਿੰਨੀ ਵਿੰਡ ਪਾਵਰ ਸੀ ਉੱਤੇ ਪਾਬੰਦੀ ਲਾਤੀ ਸੀ, ਤੇ ਅੱਜ ਇੱਕੋ ਦਿਨ ਦੇ ਵਿੱਚ ਲੇਬਰ ਪਾਰਟੀ ਨੇ 131 ਪ੍ਰੋਜੈਕਟ ਜਿਹੜੇ ਸੀ ਅਨਾਉਂਸ ਕੀਤੇ, ਜਿਨ੍ਹਾਂ ਦੇ ਨਾਲ ਤਕਰੀਬਨ ਤੀਜਾ ਹਿੱਸਾ ਜਿਹੜੇ ਘਰ ਨੇ ਇੰਗਲੈਂਡ ਦੇ, ਉਹਨਾਂ ਨੂੰ ਉਹ ਬਿਜਲੀ ਦੇ ਸਕਦੀ। ਸੋ ਇਹ ਫਰਕ ਪੈਂਦਾ ਪਾਵਰ ਦੇ ਕੋਲ, ਸਰਕਾਰਾਂ ਦੇ ਕੋਲ ਬਹੁਤ ਵੱਡੀ ਪਾਵਰ ਹੁੰਦੀ ਹੈ। ਤੇ ਕਮਲਾ ਹੈਰਿਸ ਜਾਣਦੇ ਨੇ ਇਮੀਗ੍ਰੇਸ਼ਨ ਦੇ ਮਾਮਲੇ ਤੇ, ਕਲਾਈਮੇਟ ਚੇਂਜ ਤੇ, ਜਿਹੜੀ ਇੱਥੋਂ ਦੇ ਰੇਸਿਜ਼ਮ ਹੈ ਉਹਦੇ ਤੇ, ਔਰਤਾਂ ਦੇ ਬਦਲੇ ਜਿਵੇਂ ਤੈਨੂੰ ਅਬੋਰਸ਼ਨ ਦੀ ਗੱਲ ਕੀਤੀ ਹੈ, ਤੇ ਉਹ ਉਹਦੇ ਤੇ ਕਾਫੀ ਜ਼ਿਆਦਾ ਫਰਕ ਪਏਗਾ, ਇਹਦੇ ਬਾਰੇ ਮੈਨੂੰ ਕੋਈ ਦੋ ਰਾਏ ਨਹੀਂ।
ਨਹੀਂ, ਜਿਸ ਤਰ੍ਹਾਂ ਦਾ ਅਮਰੀਕਾ 'ਚ ਲੌਬੀ ਸਿਸਟਮ ਹੈ ਢਿੱਲੋਂ ਜੀ, ਤਾਂ ਉਸ ਦੇ ਵਿੱਚ ਕੀ ਇਹ ਵੀ ਕਿਹਾ ਜਾਂਦਾ ਹੈ ਕਿ ਭਾਵੇਂ ਕੋਈ ਡੈਮੋਕ੍ਰੇਟ ਬਣ ਜੇ ਚਾਹੇ ਰਿਪਬਲਿਕਨ ਬਣ ਜੇ, ਕੋਈ ਬਹੁਤਾ ਫਰਕ ਨਹੀਂ ਪੈਂਦਾ, ਤੁਹਾਡੀ ਇਹਦੇ ਬਾਰੇ ਕੀ ਰਾਏ?
ਨਹੀਂ, ਇਹ ਨਾ ਦੂਰੋਂ ਕਹਿਣ ਦੀਆਂ ਗੱਲਾਂ ਨੇ। ਮੈਂ ਤੇ ਇੱਥੇ 35 ਸਾਲ ਹੋ ਗਏ ਜੀ ਮੈਨੂੰ ਰਹਿੰਦਿਆਂ ਨੂੰ। ਜੇ ਤੁਸੀਂ ਇਹ ਕਹੋ ਕਿ ਬਾਈਡਨ ਵੀ ਵੇਲੇ ਵੀ ਉਹੀ ਕੁਝ ਹੋ ਰਿਹਾ ਜੋ ਟਰੰਪ ਵੇਲੇ ਹੋ ਰਿਹਾ ਸੀ, ਇਦੂੰ ਗਲਤ ਗੱਲ ਕੋਈ ਨਹੀਂ ਹੋ ਸਕਦੀ। ਮੇਰਾ ਕਲਾਈਮੇਟ ਚੇਂਜ ਦੇ ਨਾਲ ਖਾਸਾ ਵਾਸਤਾ ਪੈਂਦਾ। ਜਿਹੜਾ ਕਲਾਈਮੇਟ ਲਾਅ ਪਾਸ ਕੀਤਾ ਸੀ IRA Biden ਨੇ, ਉਹ ਜੰਡੂ ਸਾਹਿਬ, ਉਹਦੇ ਨੇ ਇੰਨੇ ਪੈਸੇ ਇਨਵੈਸਟ ਕੀਤੇ ਨੇ ਗ੍ਰੀਨ ਐਨਰਜੀ ਦੇ ਵਿੱਚ, solar power, wind power, hydro power ਦੇ ਵਿੱਚ, ਬਈ ਮਨੁੱਖਤਾ ਦੇ ਇਤਿਹਾਸ ਦੇ ਵਿੱਚ ਕਦੇ ਵੀ ਏਡੀ ਵੱਡੀ ਤਬਦੀਲੀ ਇੰਨੇ ਛੋਟੇ ਸਮੇਂ 'ਚ ਕਦੀ ਵੀ ਨਹੀਂ ਆਈ ਜਿਹੜੀ ਬਾਈਡਨ ਦੇ ਵੇਲੇ ਆਈ।
ਜੀ ਜੀ।
ਕੋਲੇ ਦਾ ਤੇਲ, ਜਿਹੜਾ ਕੋਲਾ, ਤੇਲ ਤੇ ਗੈਸ ਜਿਹਨਾਂ ਬਿਜਲੀ ਪੈਦਾ ਕਰਦੇ ਸੀ, ਉਹ ਕਿਵੇਂ ਉਹਨੂੰ ਰਿਪਲੇਸ ਕਰਕੇ ਕਰ ਰਹੇ ਨੇ। ਸੋ ਇਹਦੇ ਬਾਰੇ ਬਹੁਤ ਵੱਖਰੀਆਂ ਪਾਰਟੀਆਂ ਨੇ, ਬੜੇ ਵੱਖਰੇ ਲੀਡਰ ਨੇ ਉਹ। ਠੀਕ ਹੈ, ਕਿਤੇ ਤੁਸੀਂ ਥੋੜ੍ਹੀਆਂ ਗੱਲਾਂ ਤੇ ਕਹਿ ਸਕਦੇ ਹੋ ਵੀ ਇਜ਼ਰਾਈਲ ਦੇ ਮਾਮਲੇ ਤੇ ਦੋਨੇ ਪਾਰਟੀਆਂ ਦੀ ਬਾਹਲੇ ਕੋਈ ਡਿਫਰੈਂਸ ਨਹੀਂ, ਇੱਦਾਂ ਦੇ ਕੁਝ ਕਹਿ ਸਕਦੇ ਹੋ ਇੱਕ ਦੋ ਮਾਮਲਿਆਂ ਤੇ, ਪਰ ਅਦਰਵਾਈਜ਼ ਉਹ ਬਹੁਤ ਵੱਖਰੀਆਂ ਨੇ ਔਰ ਉਹਨਾਂ ਦੀਆਂ ਪਾਲਿਸੀ ਬੜੀਆਂ ਵੱਖਰੀਆਂ ਨੇ।
ਜੀ, ਢਿੱਲੋਂ ਸਾਹਿਬ, ਆਪਣਾ ਸਮਾਂ ਵੀ ਸਮਾਪਤੀ ਵੱਲ ਵੱਧ ਰਿਹਾ। ਤੁਸੀਂ ਕੋਈ ਆਪਣੇ ਤੌਰ ਤੇ ਹੋਰ ਜਿਹੜੀ ਗੱਲ ਮੈਂ ਤੁਹਾਡੇ ਤੋਂ ਪੁੱਛ ਨਾ ਸਕਿਆ ਵਾਂ, ਸਵਾਲ ਕੋਈ ਤੁਸੀਂ ਕਹਿਣਾ ਚਾਹੁੰਦੇ ਹੋ ਤਾਂ ਉਹ।
ਉਹ ਇਹੀ ਹੈ ਬਸ ਜੀ, ਜਿਹੜੇ ਤੁਸੀਂ ਇੰਡੀਆ, ਕਿਉਂਕਿ ਇੰਡੀਆ ਦੀ ਇੱਕ ਤਾਂ ਸਾਡੀ ਇਮੀਗ੍ਰੇਸ਼ਨ ਬਹੁਤ ਜ਼ਿਆਦਾ, ਅਸੀਂ ਸਭ ਤੋਂ ਵੱਡੀ ਕਮਿਊਨਿਟੀ ਆ ਕੈਨੇਡਾ ਵਿੱਚ ਵੀ ਅਤੇ ਅਮਰੀਕਾ ਦੇ ਵਿੱਚ ਵੀ, ਤੇ ਸਾਡੇ ਉਂਝ ਵੀ ਇੰਡੀਆ ਦਾ ਸਟੇਟਸ ਬੜਾ ਵੱਧ ਰਿਹਾ ਹੈ ਇਕਨੋਮਿਕ ਪਾਵਰ ਦੇ ਨਾਲ ਨਾਲ। ਪਰ ਜਿੰਨੇ ਮੈਨੂੰ ਲੱਗਦਾ, ਜਦੋਂ ਮੈਂ ਆਪਣੇ ਇੰਡੀਅਨ ਦੋਸਤਾਂ ਨਾਲ ਗੱਲ ਕਰਦਾ ਜਾਂ ਖਾਸ ਕਰਕੇ ਇੰਡੀਅਨ ਮੀਡੀਆ ਪੜ੍ਹਦਾ, ਉਹਨਾਂ ਦੀ ਅਮਰੀਕਾ ਬਾਰੇ ਕਵਰੇਜ ਜਿਹੜੀ ਬੜੀ ਸ਼ੈਲੋ ਹੁੰਦੀ ਆ। ਜਿਵੇਂ ਉਹਨਾਂ ਨੂੰ ਬਹੁਤਿਆਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਪ੍ਰੈਜ਼ੀਡੈਂਟ ਦੀ ਚੋਣ ਆ ਸਿੱਧੀ ਵੋਟਾਂ ਨਾਲ ਨਹੀਂ ਹੁੰਦੀ। ਇੱਥੇ ਕਈ ਵਾਰੀ ਤੁਸੀਂ 8 ਮਿਲੀਅਨ ਵੱਧ ਵੋਟਾਂ ਵਾਲਾ ਬੰਦਾ ਵੀ ਜਿਹੜਾ ਉਹ ਹਾਰ ਜਾਂਦਾ, ਜਿਹੜਾ ਕਿ ਬਹੁਤ ਹੀ ਘਟੀਆ ਸਿਸਟਮ ਹੈ, ਨੰਬਰ 1। ਨੰਬਰ 2, ਇੰਡੀਆ ਦੇ ਵਿੱਚ ਟਰੰਪ ਦੇ ਵਿੱਚ ਖਾਸ ਕਰਕੇ ਮੋਦੀ ਸਰਕਾਰ ਨੇ ਟਰੰਪ ਨੂੰ ਬੜਾ ਪ੍ਰਮੋਟ ਕੀਤਾ ਸੀ, ਹਾਲਾਂਕਿ ਉਹ ਇਮੀਗ੍ਰੈਂਟਾਂ ਦੇ ਖਿਲਾਫ ਹੈ। ਸੋ ਸਾਨੂੰ ਬੜੇ ਧਿਆਨ ਨਾਲ ਇਹਦੇ ਵੱਲ ਤੇ ਵੋਟ ਪਾਉਣੀ ਚਾਹੀਦੀ ਹੈ, ਅੰਗੇਜ ਕਰਨਾ ਚਾਹੀਦਾ, ਕਿਉਂਕਿ ਇਹਨਾਂ ਦੇ ਪਾਲਿਸੀਆਂ ਤੇ ਸਾਡਾ ਭਵਿੱਖ।
ਢਿੱਲੋਂ ਜੀ, ਮੇਰਾ ਇੱਕ ਛੋਟਾ ਛੋਟਾ ਸਵਾਲ ਵੀ ਨਾਲ ਲੈ ਲਿਓ ਜਾਂਦੇ ਜਾਂਦੇ। ਉਹ ਇਹ ਹੈਗਾ ਕਿ ਜਿਵੇਂ ਹੁਣ ਉੱਥੇ ਰਾਹੁਲ ਗਾਂਧੀ ਹੋਣੀ ਆ ਰਹੇ ਆ ਜਾਂ ਉਸ ਤੋਂ ਬਾਅਦ narendramodi ਹੋਣਾ ਨੇ ਆਉਣਾ ਸਤੰਬਰ ਦੇ ਮਹੀਨੇ, ਰਾਹੁਲ ਗਾਂਧੀ ਹੋਣਾ ਨੇ 8-9 ਨੂੰ ਆਉਣਾ, ਉਹਨਾਂ ਨੇ 22, 23, 24 ਨੂੰ ਸ਼ਾਇਦ ਆਉਣਾ। ਸੋ ਉਸ ਦਾ ਕੋਈ ਅਸਰ ਦੇਖਣ ਨੂੰ ਮਿਲਦਾ ਹੈ ਹੋਏ ਜਦੋਂ ਆਣ ਕੇ ਭਾਰਤੀ ਲੀਡਰ ਉੱਥੇ ਗੱਲ ਕਰਦੇ ਆ, ਜਿਵੇਂ ਪਿਛਲੀ ਵਾਰ ਵੀ narendramodi ਨੇ ਕਿਹਾ ਸੀ ਐਚਕੀ ਬਾਰ ਟਰੰਪ ਸਰਕਾਰ?
ਬਿਲਕੁਲ ਨਹੀਂ ਪੈਂਦਾ। ਇਹ ਸਿਰਫ ਇਹਨਾਂ ਨੂੰ ਭੁਲੇਖਾ ਇੰਡੀਆ 'ਚ ਬੈਠਿਆਂ ਨੂੰ, ਮੋਦੀ ਸਾਹਿਬ ਦੇ ਬਿਆਨ ਦਾ ਇੰਡੀਆ ਅਮਰੀਕਾ ਦੇ ਇਲੈਕਸ਼ਨ ਤੇ ਮਤਲਬ ਜੂੰ ਵੀ ਨਹੀਂ ਫਰਕਦੀ। ਰਾਹੁਲ ਗਾਂਧੀ ਤਾਂ ਖੈਰ ਸਿਆਣਾ ਬੰਦਾ, ਉਹ ਤਾਂ ਇੱਦਾਂ ਦੀਆਂ ਗੱਲਾਂ ਕਰੇਗਾ ਵੀ ਨਹੀਂ, ਉਹ ਕਰਨੀ ਚਾਹੀਦੀ ਵੀ ਨਹੀਂ, ਕਿਉਂਕਿ ਕੱਲ੍ਹ ਨੂੰ ਜਿਹੜੀ ਮਰਜ਼ੀ ਸਰਕਾਰ ਬਣੇ, ਉਹ ਇੰਡੀਆ ਦੀ ਸਰਕਾਰ ਨੇ ਉਹਨਾਂ ਨਜਿੱਠਣਾ। ਜੇ ਤੁਸੀਂ ਇੱਕ ਬੰਦੇ ਦੇ ਹੱਕ 'ਚ ਬਿਆਨ ਦਿਓਗੇ, ਜੇ ਉਹ ਹਾਰ ਗਿਆ ਤੇ ਜਿਹੜਾ ਵਿਰੋਧੀ ਆ ਉਹ ਤੁਹਾਨੂੰ ਕਿਵੇਂ ਤੁਹਾਡੇ ਨਾਲ ਗੱਲਬਾਤ ਕਰੇਗਾ, ਕਿਵੇਂ ਨਵੇਂ ਸਮਝੌਤੇ ਕਰੇਗਾ? ਸੋ ਇਹ ਬੜਾ ਮੁੱਢਲਾ ਰੂਲ ਹੈ ਡਿਪਲੋਮੇਸੀ ਦਾ ਵੀ ਤੁਸੀਂ ਕਦੀ ਦੂਸਰੇ ਜਿਹੜੀ ਸਰਕਾਰ ਨੇ, ਜਿਨ੍ਹਾਂ ਮੁਲਕਾਂ ਨਾਲ, ਅਮਰੀਕਾ, ਇੰਗਲੈਂਡ, ਕੈਨੇਡਾ, ਜਿੱਥੇ ਤੁਹਾਡਾ ਵਾਹ ਪੈਂਦਾ ਰਹਿੰਦਾ, ਤੁਸੀਂ ਉਹਨਾਂ ਦੀ ਜਿਹੜੀ ਇੰਟਰਨਲ politics ਹੈ ਉਹਨਾਂ ਨੂੰ ਉਹਨਾਂ ਤੇ ਛੱਡ ਦਿਓ।
ਜੀ, ਇਹ ਸਾਡਾ ਪ੍ਰੋਗਰਾਮ ਇੱਥੇ ਹੀ ਸਮਾਪਤ ਹੁੰਦਾ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ, ਕਿਉਂਕਿ ਤੁਹਾਡਾ ਹੰਗਾਰਾ ਹੀ ਸਾਡਾ ਮੁੱਖ ਪ੍ਰੇਰਨਾ ਸਰੋਤ ਹੈ। ਤੇ ਜੇ ਕੋਈ ਤੁਹਾਡੀ ਇਸ ਸਾਰੀ ਗੱਲਬਾਤ ਬਾਰੇ ਕੋਈ ਟਿੱਪਣੀ ਹੋਵੇ, ਕੋਈ ਸਵਾਲ ਹੋਵੇ, ਕੋਈ ਤੁਹਾਡੀ ਰਾਏ ਹੋਵੇ, ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ, ਆਪਣੀ ਰਾਏ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਢਿੱਲੋਂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਔਰ ਟਾਈਮ ਦਿੱਤਾ।
ਜੰਡੂ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਮਿਹਨਤ ਕਰਕੇ ਪੋਡਕਾਸਟ ਚਲਾਉਂਦੇ ਹੋ ਤੇ ਖਾਸ ਕਰਕੇ ਜਿਹੜੇ ਆਪਣੇ ਸੁਣਨ ਵਾਲੇ ਨੇ ਉਹਨਾਂ ਦਾ ਵੀ ਬਹੁਤ ਧੰਨਵਾਦ।